ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਵੈਜ ਬਿਰਿਆਨੀ, ਜਾਣੀ ਦੀ ਨਮਕੀਨ ਚਾਵਲ। ਉਹਦੇ ਵਾਸਤੇ ਮੈਂ 150 ਗ੍ਰਾਮ ਵਧੀਆ ਕੁਆਲਿਟੀ ਦੇ ਚੌਲ ਲਏ ਨੇ, ਖੀਰ ਵਾਲੇ ਚੌਲ ਨਹੀਂ ਲੈਣੇ, ਇਹਦੇ ਵਿੱਚ ਬਾਸਮਤੀ ਜਿਹਨੂੰ ਪੱਕੇ ਚਾਵਲ ਕਹਿੰਦੇ ਆਪਾਂ, ਉਹ ਲੈਣੇ ਨੇ। ਇੱਕ ਕੌਲੀ ਲਈ ਆ ਮੈਂ ਜਿਹਦਾ weight ਆ 150 ਗ੍ਰਾਮ, ਤੇ ਦੋ ਲਏ ਨੇ ਮੈਂ ਆਲੂ ਜੋ ਧੋ ਕੇ ਕੱਟ ਲਏ, ਦੋ ਹੀ ਗਾਜਰਾਂ ਲਈਆਂ ਨੇ, 50 ਗ੍ਰਾਮ ਲਏ ਨੇ ਮੈਂ ਹਰੇ ਮਟਰ। ਇਹਨਾਂ ਨੂੰ ਮੈਂ ਧੋ ਕੇ ਸਾਫ਼ ਕਰ ਲਿਆ। ਹੁਣ ਚੌਲਾਂ ਨੂੰ ਮੈਂ ਧੋ ਕੇ 50% ਉਬਾਲੂੰਗੀ, ਫਿਰ ਮੈਂ ਦੱਸਦੀ ਹਾਂ ਤੁਹਾਨੂੰ।
ਹਾਂਜੀ, ਹੁਣ ਆਪਾਂ ਰੱਖ ਲਈ ਗੈਸ ਤੇ ਕੜਾਹੀ। ਇਹਦੇ ਵਿੱਚ ਅੱਧੀ ਕੁ ਕੜਛੀ ਮੈਂ ਪਾ ਲਿਆ ਤੇਲ। ਤੇਲ ਹੋ ਚੁੱਕਿਆ ਆਪਣਾ ਗਰਮ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਤਿੰਨ ਤੇਜ ਪੱਤੇ ਪਾਏ ਨੇ, ਦੋ ਵੱਡੀਆਂ ਇਲਾਇਚੀਆਂ, ਚਾਰ ਲੌਂਗ ਇਹਦੇ ਵਿੱਚ ਪਾ ਦਿੱਤੇ ਤੇ ਨਾਲ ਦੀ ਨਾਲ ਹੀ ਪਾਤਾ ਇੱਕ ਚਮਚਾ ਜੀਰੇ ਦਾ।
ਪਹਿਲੇ ਲੂਣ ਮਿਰਚ।
ਹਾਂਜੀ, ਜੀਰਾ ਆਪਣਾ ਭੁੱਜ ਚੁੱਕਿਆ। ਹੁਣ ਪਾਉਣੇ ਇਹਦੇ ਵਿੱਚ ਲੂਣ ਸਵਾਦ ਅਨੁਸਾਰ, ਮਿਰਚ, ਹਲਦੀ ਤੇ ਥੋੜਾ ਜਿਹਾ ਪਾਇਆ ਮੈਂ ਮਸਾਲਾ ਸਬਜ਼ੀ ਵਾਲਾ। ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ 2 ਗਲਾਸ ਪਾਣੀ ਦੇ। ਹੁਣ ਇਹਦੇ ਵਿੱਚ ਪਾਉਣੇ ਆ ਆਪਾਂ ਜਿਹੜੀਆਂ ਆਪਾਂ ਸਬਜ਼ੀਆਂ ਮੈਂ ਧੋ ਕੇ ਰੱਖੀਆਂ ਸੀ। ਹਾਂਜੀ, ਧੋ ਕੇ ਕੱਟੀਆਂ ਹੋਈਆਂ ਸਬਜ਼ੀਆਂ ਇਹਦੇ ਵਿੱਚ ਆਪਾਂ ਕਰਤੀਆਂ ਹੁਣ ਐਡ। ਤੇ ਹੁਣ ਜਿਹੜੇ ਮੈਂ 50% ਉਬਾਲ ਲਏ ਸੀ ਚੌਲ, ਉਹ ਪਾਉਣੇ ਆ। ਹਾਂਜੀ, ਆਪਾਂ ਚੌਲ ਨੇ ਜਿਹੜੇ 50% ਉਬਾਲੇ ਸੀ, ਉਹ ਇਹਦੇ ਵਿੱਚ ਪਾਤੇ। ਹੁਣ 10-12 ਪਾਉਣੀਆਂ ਵਿੱਚ ਕਾਲੀਆਂ ਮਿਰਚਾਂ। ਹਾਂਜੀ, ਮਿਰਚਾਂ ਦਿੱਤੀਆਂ ਆਪਾਂ ਪਾ। ਹੁਣ ਇਹਨੂੰ ਉੱਪਰੋਂ ਦਿੰਨੇ ਆ ਢੱਕ ਤੇ ਇਹਨੂੰ ਪੱਕਣ ਦਿਓ, ਦੇਖਦੇ ਆ ਫਿਰ। ਹਾਂਜੀ, ਹੋ ਗਏ 7-8 ਮਿੰਟ। ਦੇਖਦੇ ਆ ਆਪਾਂ ਢੱਕਣ ਉਤਾਰ ਕੇ। ਲਓ ਜੀ, ਚੌਲ ਨੇ ਜਿਹੜੇ ਆਪਣੇ ਬਣ ਕੇ ਹੋ ਗਏ ਤਿਆਰ, ਪੂਰੇ ਖਿਲੇ ਖਿਲੇ ਨੇ। ਲਓ, ਗੈਸ ਕਰਦੇ ਆ ਆਪਾਂ ਬੰਦ। ਦਿਖਾਉਣੀ ਆ ਤੁਹਾਨੂੰ।
ਆਹ ਥੋੜਾ ਜਿਹਾ ਮੇਰੇ ਕੋਲੇ 100 ਗ੍ਰਾਮ ਪਨੀਰ ਪਿਆ ਸੀ, ਵਿੱਚ ਹੀ ਮੈਂ ਇਹ ਐਡ ਕਰਤਾ। ਦਿਖਾਉਣੀ ਆ ਮੈਂ ਤੁਹਾਨੂੰ। ਹਾਂਜੀ, ਆਪਣੀ ਵੈਜ ਬਿਰਿਆਨੀ ਆ ਜਿਹੜੀ, ਦੇਖੋ ਬਣ ਕੇ ਤਿਆਰ ਹੋ ਚੁੱਕੀ ਹੈ। ਪੂਰੇ ਐ ਕੱਲਾ ਕੱਲਾ ਚੌਲ ਹੋਇਆ ਪਿਆ ਗਾ, ਪੂਰੇ ਖਿਲ ਕੇ ਬਣੀ ਆ। ਤੁਸੀਂ ਵੀ ਆਪਣੇ ਘਰ ਪਾਓ, ਥੋੜਾ ਸਮਾਂ ਲੱਗਦਾ ਤੇ ਚੀਜ਼ਾਂ ਵੀ ਥੋੜ੍ਹੀਆਂ ਲੱਗਦੀਆਂ ਨੇ, ਥੋੜੇ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਵੀ ਮੈਨੂੰ ਦੱਸਿਓ ਵੀ ਆਪਣੇ ਘਰ ਇਸੇ ਤਰ੍ਹਾਂ ਹੀ ਬਣਾਉਂਦੇ ਹੋ। ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਜਲਦੀ ਹੀ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।